ਇਹ ਵੀਡੀਓ ਫਗਵਾੜਾ ਤੋਂ ਹੈ, ਜਿੱਥੇ ਕਿ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਤੇ ਕਿਸੇ ਅਣਪਛਾਤੇ ਵੱਲੋਂ ਪੱਥਰ ਮਾਰੇ ਗਏ, ਜਿਸ ਨਾਲ ਟ੍ਰੇਨ ਦੇ ਇੱਕ ਕੋਚ ਦੇ ਸ਼ੀਸ਼ੇ ਟੁੱਟ ਗਏ, ਪਰ ਯਾਤਰੀ ਪੂਰੀ ਤਰ੍ਹਾਂ ਸੁਰੱਖਿਅਤ ਰਹੇ। ਟ੍ਰੇਨ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਨੇ ਦੱਸਿਆ ਹੈ ਕਿ ਇਹ ਘਟਨਾ ਫਗਵਾੜਾ ਰੇਲਵੇ ਸਟੇਸ਼ਨ ਤੋਂ ਮੌਲੀ ਫਾਟਕ ਦੇ ਵਿਚਕਾਰ ਹੋਈ ਹੈ। ਇਸ ਘਟਨਾ ਨੂੰ ਲੈ ਕੇ ਆਰਪੀਐਫ ਅਤੇ ਜੀਆਰਪੀਐਫ ਅਤੇ ਫਗਵਾੜਾ ਪੁਲਿਸ ਮੌਕੇ ਤੇ ਮੌਲੀ ਫਾਟਕ ਪਹੁੰਚੇ, ਜਿੱਥੇ ਕਿ ਉਹਨਾਂ ਨੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ। ਪਤਾ ਲਗਾਇਆ ਜਾ ਰਿਹਾ ਹੈ ਕਿ ਇਸ ਟ੍ਰੇਨ ਉੱਪਰ ਕਿਸ ਨੇ ਅਤੇ ਕਿਉਂ ਪੱਥਰਬਾਜ਼ੀ ਕੀਤੀ, ਉਸ ਦਾ ਮਕਸਦ ਕੀ ਸੀ।
ये फगवाड़ा से चलने के बाद पत्थर मारा ना? आपका नाम क्या है बेटा आपका? हाँ, सुप्रीत कौर। सुप्रीत कौर। अच्छा, आपने देखा था पत्थर मारते हुए किसी को?
नहीं।
पत्थर देखा मैंने, वो वहाँ उसके फार्मर्स के पास ही था।
फार्मर्स के पास पत्थर था।
हाँ, वो बंदा खड़ा था वहाँ पे सामने, छोटा बच्चा था हमारा।
उसने मारा?
हाँ, हाँ, दिख रहा था सामने, खेत के पास से खड़ा था। बड़े फन मारा उसने। ये अच्छी ट्रेन में तो बर्बाद करने का
ट्रेन भी तो बहुत गलत है, बिल्कुल गलत है।
बच्चे, छोटे बच्चे फॉर फन मार रहे हैं।
अब ये समझ नहीं आता ना कि भाई कंट्री के अंदर से जो भी है, इस चीज को लेना तो सीरियसली पड़ेगा कि ये क्यों आया, इस चीज के लिए देखना पड़ेगा।
हर स्टेशन के बाहर
ये गलती नहीं हो सकती। ये अभी थोड़ी देर बाद एक और पथराव हुआ है। ये एक और पथराव देखिए आप, ये सीट नंबर 10-11 पे।
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਵੰਦੇ ਭਾਰਤ ਐਕਸਪ੍ਰੈਸ, ਜਿਹਦਾ ਫਗਵਾੜੇ ਦੇ ਵਿੱਚ ਸਟਾਪੇਜ ਹੈਗਾ, ਉਹ ਸਟਾਪੇਜ ਤੋਂ ਜਦੋਂ ਮੂਵ ਕੀਤੀ ਹੈ ਤੇ ਕੁਝ ਦੂਰੀ ਤੇ ਜਾ ਕੇ ਉਹਦੇ C3 coach ਦੇ ਵਿੱਚ, ਉਹਦੇ ਸ਼ੀਸ਼ੇ ਦੇ ਵਿੱਚ ਇੱਕ ਪੱਥਰ ਲੱਗਣ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ। ਤੁਰੰਤ ਕਾਰਵਾਈ ਕਰਦੇ ਹਾਂ ਅਸੀਂ SHO city Phagwara ਤੇ RPF ਤੇ GRP ਦੇ ਇੰਚਾਰਜਸ ਨੂੰ ਨਾਲ ਲੈ ਕੇ ਅਸੀਂ ਜਿਹੜਾ ਹੈਗਾ ਸਪੌਟ ਤੇ ਆਏ ਹਾਂ। ਸਪੌਟ ਦਾ ਮੁਆਇਨਾ ਕੀਤਾ ਗਿਆ। ਮੁਆਇਨਾ ਕਰਨ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਐਜੀਟੇਸ਼ਨ ਸੰਬੰਧੀ ਜਾਂ ਪ੍ਰੋਟੈਸਟ ਸੰਬੰਧੀ ਕੋਈ ਵੀ ਜਿਹੜੀ ਚੀਜ਼ ਜਾਂ ਸਬੂਤ ਉਸ ਚੀਜ਼ ਦਾ ਨਹੀਂ ਮਿਲਿਆ। ਤੇ ਇਸ ਤੋਂ ਇਲਾਵਾ ਜਿਹੜਾ ਟ੍ਰੇਨ ਦੇ ਵਿੱਚੋਂ ਜਿਹੜੀਆਂ ਵੀਡੀਓ ਸਾਡੇ ਕੋਲ ਆਈਆਂ, ਉਹਨਾਂ ਨੂੰ ਵੀ ਅਸੀਂ ਵਿਸ਼ਲੇਸ਼ਣ ਕੀਤਾ ਜਾ ਰਿਹਾ। ਜੋ ਪਤਾ ਲੱਗਾ ਹੈ ਕਿ ਉਹਦੇ ਵਿੱਚ ਜਿਹੜੇ ਯਾਤਰੀ ਸਨ, ਉਹਨਾਂ ਚੋਂ ਇੱਕ ਯਾਤਰੀ ਵਿੱਚੋਂ ਕਹਿ ਰਹੇ ਨੇ ਕਿ ਜਦੋਂ ਇਹ ਪੱਥਰ ਵੱਜਾ, ਉਦੋਂ ਉਹਨਾਂ ਨੇ ਕਿਸੇ ਛੋਟੇ ਬੱਚੇ ਨੂੰ ਲਾਗੇ ਖੜਾ ਪਾਇਆ। ਫਿਰ ਵੀ ਇਸ ਚੀਜ਼ ਜਿਹੜੀ ਘਟਨਾ ਦੀ, ਸਾਰੀ ਘਟਨਾ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਜਿਹੜਾ ਰਕਬਾ ਹੈਗਾ, ਇਹ RPF ਤੇ GRP ਦੀ ਹਦੂਦ ਦੇ ਅੰਦਰ ਆਉਂਦਾ, ਜੋ ਅਗਲੇਰੀ ਕਾਰਵਾਈ ਇਹਨਾਂ ਵੱਲੋਂ ਅਮਲ ਵਿੱਚ ਲਿਆਂਦੀ ਜਾਊਗੀ। ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਜੋ ਵੀ ਮਦਦ RPF ਤੇ GRP ਨੂੰ ਚਾਹੀਦੀ ਹੈ, ਉਹ ਸਾਡੇ ਵੱਲੋਂ ਮੁਹੱਈਆ ਕਰਾਈ ਜਾਊਗੀ।